ਹੈਪੀ ਦੀਵਾਲੀ ਜੀ ਐਂਡ ਹੈਪੀ ਹੈਲੋਵੀਨ। ਤੇ ਹੈਪੀ ਦੀਵਾਲੀ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਸ ਵੇਲੇ ਗੱਲ ਹੁੰਦੀ ਹੈ ਕਿ ਦੀਵਾਲੀ ਨੂੰ ਆਮ ਤੌਰ ਤੇ ਆਪਾਂ ਕੀ ਕਹਿੰਦੇ ਆ ਕਿ ਬੁਰਾਈ ਤੇ ਚੰਗਿਆਈ ਦੀ ਜਿੱਤ। ਤੇ ਜਿਵੇਂ ਮੈਂ ਹਮੇਸ਼ਾ ਗੱਲ ਕਰਦੀ ਹੁੰਦੀ ਹਾਂ ਕਿ ਆਪਾਂ ਬੁਰਾਈ ਤੇ ਜਿੱਤਣ ਦੇ ਨਾਲੋਂ, ਜੰਗ ਵਿੱਚ ਜਾਣ ਦੇ ਨਾਲੋਂ ਕਿਉਂ ਨਾ ਪਿਆਰ ਦਾ ਰਸਤਾ ਅਪਣਾਈਏ। ਹਾਂ, ਐਬਸੋਲੂਟਲੀ, ਪਿਆਰ ਦਾ ਰਸਤਾ ਸਾਡੇ ਅੰਦਰੋਂ ਹੋ ਕੇ ਗੁਜ਼ਰਦਾ ਸੈਲਫ ਲਵ ਦੇ ਜ਼ਰੀਏ। ਤੇ ਜਦੋਂ ਸਾਡੇ ਅੰਦਰ ਪਿਆਰ ਹੁੰਦਾ ਤਾਂ ਸਾਨੂੰ ਸਮਝ ਆਉਂਦੀ ਹੈ ਕਿ ਪਿਆਰ ਸਿਰਫ ਪਿਆਰ ਹੈ, ਪਿਆਰ ਸਿਰਫ ਪਿਆਰ ਹੈ। ਪਿਆਰ ਦੋ ਜਣਿਆਂ ਦਾ ਪਿਆਰ ਹੈ, ਉਹ ਭਾਵੇਂ ਮਰਦ ਔਰਤ ਹੋਣ, ਔਰਤ ਮਰਦ ਹੋਵੇ, ਦੋ ਔਰਤਾਂ ਹੋਣ, ਦੋ ਕੁੜੀਆਂ ਹੋਣ, ਦੋ ਮਰਦ ਹੋਣ, ਦੋ ਮੁੰਡੇ ਹੋਣ ਜਾਂ ਮੁੰਡਾ ਕੁੜੀ, ਜਿਵੇਂ ਵੀ ਆਪਾਂ ਕਹਿ ਲਈਏ। ਤੇ ਸੈਕਸ ਸਿਰਫ ਇਹ ਦੋ ਨਹੀਂ ਹੁੰਦੇ, ਸੈਕਸ ਵੀ ਇਹ ਤੋਂ ਵੱਧ ਨੇ। ਸਿਰਫ ਇੱਕ ਮੁੰਡਾ ਤੇ ਕੁੜੀ ਨਹੀਂ ਹੈ, ਸਗੋਂ ਟਰਾਂਸ ਵੂਮਨ, ਟਰਾਂਸ ਮੈਨ, ਇਹ ਵੀ ਸਾਰੇ ਦੇ ਸਾਰੇ ਇਸੇ ਦਾ ਹਿੱਸਾ ਨੇ। ਤੇ ਅਗਰ ਤੁਹਾਨੂੰ ਇਹਨਾਂ ਚੀਜ਼ਾਂ ਦੇ ਬਾਰੇ ਵਿੱਚ ਜਾਣਕਾਰੀ ਨਹੀਂ ਹੈ ਤੇ ਇਸ ਵਾਸਤੇ ਤੁਸੀਂ ਇਸ ਸਭ ਨੂੰ ਮਾੜਾ ਕਹਿੰਦੇ ਹੋ, ਇਹ ਬੇਹੱਦ ਖਾਣਾ ਛੋਟੀ ਸੋਚ ਦਾ ਸਬੂਤ ਹੈ। ਇਸ ਵਾਸਤੇ ਆਪਣੀ ਸੋਚ ਨੂੰ ਵੱਡਾ ਕਰੋ। ਜਿਵੇਂ ਦੀਵਾਲੀ ਦੀ ਰੌਸ਼ਨੀ ਤੁਹਾਡੇ ਘਰ ਨੂੰ ਰੁਸ਼ਨਾ ਰਹੀ ਹੈ, ਉਵੇਂ ਤੁਸੀਂ ਪਿਆਰ ਦੇ ਨਾਲ ਆਪਣੇ ਦਿਮਾਗ ਨੂੰ, ਆਪਣੇ ਦਿਲ ਨੂੰ, ਆਪਣੀ ਰੂਹ ਨੂੰ ਰੁਸ਼ਨਾਓ। ਤੇ ਜਿਵੇਂ ਦੀਵਾਲੀ ਦੇ ਪਟਾਕੇ ਸ਼ੋਰ ਕਰਦੇ ਨੇ, ਇਦਾਂ ਸਿਰਫ ਸ਼ੋਰ ਨਾ ਕਰਦੇ ਰਹੋ, ਤੁਸੀਂ ਰੌਸ਼ਨੀ ਫੈਲਾਉਣ ਵੱਲ ਨੂੰ ਚੱਲੋ ਤੇ ਬਸ ਚੇਤੇ ਇਹ ਰੱਖੋ ਕਿ ਪਿਆਰ ਸਿਰਫ ਪਿਆਰ ਹੈ। ਇਸੇ ਵਾਸਤੇ ਅਗਰ ਤੁਹਾਨੂੰ ਕਿਸੇ ਦਾ ਇਹ ਪਤਾ ਹੈ ਕਿ ਉੱਥੇ ਦੋ ਲੜਕੀਆਂ ਜਾਂ ਦੋ ਲੜਕੇ ਆਪਸ ਦੇ ਵਿੱਚ ਪਿਆਰ ਕਰਦੇ ਨੇ, ਉਹਨਾਂ ਦੇ ਬਾਰੇ ਵਿੱਚ ਬੁਰੀਆਂ ਗੱਲਾਂ ਕਰਨ ਦੇ ਨਾਲੋਂ ਲੈਟ them be, ਮਤਲਬ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਜੀਣ ਦਿਓ। ਕਿਉਂ? ਕਿਉਂਕਿ ਪਿਆਰ ਸਿਰਫ ਪਿਆਰ ਹੈ। ਤੇ ਅੱਜ ਦੀ ਸਾਡੀ ਰੀਲ ਦਾ ਦੂਸਰਾ ਹਿੱਸਾ ਕੀ ਹੈ? Happy Halloween. Happy Halloween. ਤੁਸੀਂ ਕਹੋਗੇ ਓਕੇ ਜੀ, ਇਹਦੇ ਵਾਸਤੇ ਕੀ ਸੁਨੇਹਾ ਹੈ? ਇਹਦੇ ਵਾਸਤੇ ਸੁਨੇਹਾ ਇਹ ਹੈ ਪਿਆਰਿਓ ਕਿ ਹੈਲੋਵੀਨ ਵਾਲੇ ਦਿਨ ਤਾਂ ਮਖੌਟੇ ਬਹੁਤ ਲੋਕ ਪਾਉਂਦੇ ਨੇ ਸਿਰਫ ਮਜ਼ਾਕ ਦੇ ਤੌਰ ਤੇ ਹੈਲੋਵੀਨ ਦੇ ਕਰਕੇ। ਤੇ ਜਿਨ੍ਹਾਂ ਲੋਕਾਂ ਨੇ ਦੋਗਲੇਪਨ ਦੇ ਮਖੌਟੇ ਪਾਏ ਹੋਏ ਨੇ, ਉਹ ਤਾਂ ਸਾਰਾ ਸਾਲ ਪਾ ਕੇ ਰੱਖਦੇ ਨੇ। ਰੱਬ ਦੇ ਬੰਦਿਓ, ਮਖੌਟੇ ਲਾਹੋ, ਚੰਗੇ ਇਨਸਾਨ ਬਣੋ। ਕਿਉਂ? ਸਾਰੇ ਜੀਵ ਸਾਰੇ ਜੀਵ ਉਸੇ ਹੀ ਰੱਬ ਦੇ ਬਣਾਏ ਹੋਏ ਨੇ ਜਿਹਦੇ ਤੁਸੀਂ ਬਣਾਏ ਹੋਏ ਹੋ। ਸਭ ਦੇ ਅੰਦਰ ਉਹੀ ਰੱਬ ਹੈ ਜਿਹੜਾ ਤੁਹਾਡੇ ਅੰਦਰ ਵੀ ਹੈਗਾ। ਸੋ ਇਸ ਵਾਸਤੇ ਮੁਖੌਟਾ ਉਤਾਰੋ, ਦੋਗਲਾਪਨ ਪਾਸੇ ਕਰੋ ਤੇ ਇੱਕ ਚੰਗਾ ਇਨਸਾਨ ਬਣੋ। ਤੇ ਯਾਦ ਰੱਖੋ, ਹਰ ਜੀਵ ਦੇ ਅੰਦਰ ਰੱਬ ਵਸਦਾ, ਹਰ ਜੀਵ ਦੇ ਅੰਦਰ ਪਿਆਰ ਹੈ, ਤੁਹਾਡੇ ਅੰਦਰ ਵੀ। ਤੇ ਅਗਰ ਤੁਹਾਨੂੰ ਤੁਹਾਡੇ ਅੰਦਰਲਾ ਪਿਆਰ ਨਜ਼ਰ ਨਹੀਂ ਆ ਰਿਹਾ, ਪਹਿਲੀ ਰੀਲ ਤੇ ਪਹੁੰਚੋ, ਸੈਲਫ ਲਵ ਬਰੀਥਿੰਗ ਪ੍ਰੈਕਟਿਸ ਸ਼ੁਰੂ ਕਰੋ ਤੇ ਤੁਹਾਨੂੰ ਸਮਝ ਆਏਗੀ ਪਿਆਰ ਸਿਰਫ ਪਿਆਰ ਹੈ ਤੇ ਚਿਹਰਾ ਸਿਰਫ ਇੱਕ ਹੋਣਾ ਚਾਹੀਦਾ।